ਜਾਨ ਸਬਾ ਹਲਕਾ ਨਾਬਾ ਦੇ ਪਿੰਡ ਤੁੰਗਾ ਵਿਖੇ 7 ਸਾਲ ਪਹਿਲਾਂ ਸਤਨਾਮ ਸਿੰਘ ਪੁੱਤਰ ਹਰਬੰਸ ਸਿੰਘ ਨਾਲ ਵਿਆਹੀ ਸਪਨਾ ਨਾਂ ਦੀ ਕੁੜੀ ਦੀ ਮੌਤ ਹੋਣ ਤੇ ਮਾਕਿਰਨਾ ਰਾਨੀ ਪਿਤਾ ਰਾਜਕੁਮਾਰ ਅਤੇ ਭੈਣ ਅਮਨਦੀਪ ਕੌਰ ਭਰਾ ਟਿੰਕੂ ਵੱਲੋਂ ਸਪਨਾ ਦੇ ਸਹੁਰੇ ਪਰਿਵਾਰ ਤੇ ਕੁੱਟਮਾਰ ਅਤੇ ਦਾਜ ਨੂੰ ਲੈ ਕੇ ਉਹਨਾਂ ਦੀ ਤੁ ਨੂੰ ਉਮਾਰੇ ਜਾਂਦਾ ਇਲਜ਼ਾਮ ਲਗਾਏ। ਮੁਚੇ ਪਰਿਵਾਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਅੱਜ ਤੋਂ 7 ਸਾਲ ਪਹਿਲਾਂ ਸਪਨਾ ਦਾ ਵਿਆਹ ਪਿੰਡ ਤੁੰਗਾ ਦੇ ਸਤਨਾਮ ਸਿੰਘ ਨਾਲ ਉਹਨਾਂ ਵੱਲੋਂ ਕੀਤਾ ਗਿਆ ਸੀ ਜਿਸ ਕੋਲ 1-4 ਸਾਲ ਦਾ ਬੱਚਾ ਵੀ ਹੈ। ਐਤਵਾਰ 11 ਮਈ ਤੋਂ ਪਿਛਲੇ ਤਕਰੀਬਨ 4 ਦਿਨਾਂ ਤੋਂ ਉਹਨਾਂ ਦੀ ਭੈਣ ਸਪਨਾ ਨਾਲ ਸਹ ਕਰਾਈ ਜਾ ਰਹੀ ਸੀ ਸਪਨਾ ਦਾ ਮੋਬਾਈਲ ਬੰਦ ਆ ਰਿਹਾ ਸੀ ਜਿਸ ਕਰਕੇ ਪਰਿਵਾਰ ਵੱਲੋਂ ਬਾਰ-ਬਾਰ ਫੋਨ ਕੀਤਾ ਗਿਆ ਤਾਂ ਸ਼ਨੀਵਾਰ 10 ਤਰੀਕ ਨੂੰ ਸਪਨਾ ਦੇ ਸਹੁਰੇ ਵੱਲੋਂ ਦੱਸਿਆ ਗਿਆ ਕਿ ਤੁਹਾਡੀ ਕੁੜੀ ਮੁੱਕ ਗਈ ਹੈ ਇਸ ਉਪਰੰਤ ਐਤਵਾਰ 11 ਤਰੀਕ ਨੂੰ ਪਰਿਵਾਰ ਨਾ ਬਹਲ ਕਲੇ ਪਿੰਟੂnga ਵਿਖੇ ਪਹੁੰਚ ਗਿਆ ਜਿੱਥੇ ਸਪਨਾ ਦੀ ਭੈਣ ਅਮਨਦੀਪ ਕੌਰ ਮੁਤਾਬਕ ਉਸਦੇ ਸਹੁਰੇ ਵੱਲੋਂ ਕਿਹਾ ਗਿਆ ਕਿ ਉਹਨਾਂ ਦੀ ਕੁੜੀ ਸਪਨਾ ਰਾਤ ਨੂੰ ਖਤਮ ਹੋ ਗਈ ਜਦੋਂ ਕਿ ਉਸਦੀ ਮਾਸੀ ਵੱਲੋਂ ਸਹੁਰੇ 5 ਵਜੇ ਸਪਨਾ ਦੇ ਮਰ ਜਾਣ ਦੀ ਗੱਲ ਕਹੀ ਪਰਿਵਾਰ ਵੱਲੋਂ ਸ਼ੱਕ ਹੋਣ ਤੇ ਸੰਸਕਾਰ ਨਹੀਂ ਕਰਨ ਦਿੱਤਾ ਗਿਆ ਤੇ ਸਾਰੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਪਠੰਡਾ ਜੀ ਕੀ ਗੱਲ ਹੋਈ ਆ ਕਿਉਂ ਤੇ ਆਏ ਹੋ ਉਰੇ ਆ ਜੀ ਸਵੇਰੇ ਫੋਨ ਕੀਤਾ ਇਹਨਾਂ ਨੇ ਮੈਂ ਗੁੜੀਆ ਨੂੰ ਮੈਂ ਕਿ ਚਾਰ ਦਿਨ ਹੋ ਗਏ ਗੁੜੀਆ ਦਾ ਫੋਨ ਨਹੀਂ ਲੱਗਦਾ ਤੇ ਕਹਿੰਦਾ ਜੀ ਗੁੜੀਆ ਤਾਂ ਪੂਰੀ ਹੋ ਗਈ ਤੇ ਸਹੁਰੇ ਨੇ 5 ਵਜੇ ਜੀ ਤੁਹਾਡੀ ਗੁੜੀਆ ਬੇਟੀ ਆ ਜੀ ਮੇਰੀ ਕਿੰਨੇ ਦਿਨ ਹੋ ਗਏ ਵਿਆਹ ਨੂੰ 7 ਸਾਲ ਹੋ ਗਏ ਜੀ ਅੱਛਾ ਬੱਚੇ ਕਿੰਨੇ ਨੇ ਇੱਕ ਆ ਜੀ ਬੇਟਾ ਕਿੰਨੇ ਦੇਰ ਦਾ 4 ਸਾਲ ਦਾ ਹੀ ਹੈ ਜੀ ਅੱਛਾ ਕੀ ਗੱਲ ਹੋਈ ਆ ਪਤਾ ਨਹੀਂ ਇਹਨਾਂ ਨੂੰ ਪਤਾ ਜੀ ਜਿਹੜੀ ਗੱਲ ਤਾਂ ਹੋਈ ਆ ਬਸ ਚਾਰ ਦਿਨ ਹੋ ਗਏ ਮੈਂ ਤਾਂ ਫੋਨ ਨਹੀਂ ਲੱਗ ਰਿਹਾ ਸੀ ਅੱਛਾ ਜੀ ਹਾਂ ਜੀ ਫਿਰ ਜੀ ਬੱਸ ਸਾਥ ਜੀਓ ਫੋਨ ਕੀਤਾ ਮੈਂ ਕਹਿੰਦਾ ਤਾਂ ਪੂਰੀ ਹੋ ਗਈ ਪਹਿਲਾਂ ਤੁਹਾਨੂੰ ਕੁਝ ਨਹੀਂ ਦੱਸਿਆ ਚਾਹਤ ਕੁਝ ਨਹੀਂ ਦੱਸਿਆ ਜੀ ਨਾ ਬਿਮਾਰ ਦਾ ਕੁਝ ਨਹੀਂ ਦੱਸਿਆ ਸਾਨੂੰ ਕਿਸੇ ਨੇ ਫੋਨ ਨਹੀਂ ਚੁੱਕਿਆ ਸਾਡਾ ਕੁੜੀ ਦਾ ਹਾਂ ਜੀ ਹਾਂ ਜੀ ਆਹ ਫੋਨ ਦੇਖ ਲਓ ਜੀ ਉਹ ਗੁੜੀਆ ਦਾ ਜਿੰਨੇ ਮੈਂ ਸਕੂਲਾ ਲਾਈਆਂ ਫਿਰ ਰਾਤ ਵੀ ਇਹਨਾਂ ਨੂੰ ਕਿਹਾ ਵੀਡੀਓ ਕਾਲ ਕਰਕੇ ਮੇਰੀ ਕੁੜੀ ਦਿਖਾ ਦਿਓ ਅੱਛਾ ਇਹਨਾਂ ਨੇ ਨਹੀਂ ਕੀਤਾ ਤੁਹਾਨੂੰ ਕੁਝ ਅੱਕਿਆ ਹੋਣਾ ਤੁਹਾਨੂੰ ਤਾਂ ਹੀ ਸ਼ੱਕਾ ਜੀ ਮਾਰੀ ਆ ਮੇਰੇ ਟੀ ਕਿਉਂ ਹਾਂ ਬੱਸ ਦੇਜ ਮੰਗਦੇ ਸੀ ਮੇਥੋਂ ਸੱਤ ਸਾਲ ਹੋ ਗਏ ਪਹਿਲਾਂ ਨਹੀਂ ਮੰਗਿਆ ਮੰਗੇ ਪਹਿਲਾਂ ਹੀ ਮੰਗਿਆ ਸੀ ਹੁਣ ਵੀ ਮੈਂ ਤਿੰਨ ਦਿਨਾਂ ਦਾ ਛੱਡ ਕੇ ਗਈ ਸੀ ਜੀ 15 ਦਿਨ ਵੀ ਹੋਏ ਵੀ ਨਹੀਂ ਹਲੇ ਪਿੰਡ ਦੇ ਪੰਚਾਇਤ ਤੇ ਗੱਲ ਪੰਚਾਇਤ ਸਾਰੇ ਗੱਲ ਹੋਈ 15 ਦਿਨ ਹੋ ਗਏ ਪੰਚਾਇਤ ਨੂੰ ਵੀ ਪੁੱਛ ਲੋ ਕੀ ਮੰਗ ਰਹੇ ਸੀ ਬਸ ਆਹੀ ਕਹਿੰਦੇ ਸੀ ਦੇਹ ਚਾਹੀਦਾ ਸਾਨੂੰ ਅੱਛਾ ਹਾਂ ਪੁੱਟ ਮਾਰ ਕਰਦੇ ਸੀ ਸਾਰੇ ਇੱਕ ਵਾਰੀ ਕਰੀਆ ਕੋਈ ਕਾਫੀ ਵਾਰ ਜਿੱਦੇ 7 ਸਾਲ ਹੋ ਗਏ ਜੀ ਇੱਕ ਦਿਨ ਮੇਰੇ ਧੀ ਨੇ ਸੁੱਖ ਦਾ ਨਹੀਂ ਕੱਟਿਆ ਨਹੀਂ ਫਿਰ ਤੁਸੀਂ ਹੋਰੇ ਕਦੇ ਰਬਟਲ ਖਾਈਆ ਕੋਈ ਰਬਟਲ ਖਾਈ ਵਈ ਸੀ ਜੀ ਕੋਈ ਸੁਣਾਈ ਨਹੀਂ ਕਰਦਾ ਹੁਣ ਵੀ ਇਸ ਤਰ੍ਹਾਂ ਇੰਨਾ ਚਿਰ ਬੈਠ ਕੇ ਆ ਕੇ ਕੋਈ ਸੁਣਵਾਈ ਸਾਡੇ ਪੁਲਿਸ ਵਾਲਿਆਂ ਨੇ ਨਹੀਂ ਕੀਤੀ ਉਹਨਾਂ ਨੂੰ ਕਦੋਂ ਦਾ ਪਤਾ ਲੱਗਿਆ ਵੀ ਡੈਥ ਹੋ ਗਈ ਸਵੇਰ ਦਾ ਲੱਗਿਆ ਜੀ ਅਸੀਂ ਬਠਿੰਡੇ ਤੋਂ ਚੱਲੇ ਆ ਫਿਰ ਪਹੁੰਚਦੇ ਪਹੁੰਚਾਂਗੇ ਅਸੀਂ ਤਾਂ ਅੱਛਾ ਹਾਂ ਜੀ ਬਸ ਅਸੀਂ ਕਹਿਣਾ ਸਾਡੀ ਤੇ ਦਾ ਇਨਸਾਫ ਚਾਹੀਦਾ ਸਾਨੂੰ ਕੀ ਮੰਗ ਕਰਦੇ ਹੋ ਬਸ ਆਹੀ ਮੰਗ ਆ ਜੀ ਸਾਡੀ ਤਾਂ ਲੈ ਕੀ ਮੰਗ ਕੀ ਕਰਦੇ ਹੋ ਮੰਗ ਜੀ ਕੋਈ ਬਸ ਹਾਂ अच्छा हां जी किਵੇਂ ਕੀ ਸਾਡੀ ਕੁੜੀ ਨਾਲ ਹੋਇਆ ਕੀ ਹੈ ਤੁਸੀਂ ਹੁਣ ਪੁਲਿਸ ਕੋਲ ਗਏ ਸੀ ਗਏ ਸੀ ਜ ਜਿਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ ਕੋਈ ਵੀ ਉੱਥੇ ਆਏ ਸੀ ਜਰਬੱਟੀ ਜੀ ਆ ਤੁਹਾਡਾ ਤੇਰਾ ਨਰਾਜ ਪਾ ਜੀ ਕੀ ਲੱਗਦਾ ਕੁੜੀ ਆ ਨੇ ਦਾ ਡੈਡੀ ਨਹੀਂ ਉਹਦਾ ਕੀ ਨਾਂ ਕੀ ਆ ਉਹਦਾ ਕੁੜੀ ਦਾ ਸਤਨਾ ਜੀ ਜਿਹਨੇ ਉਹਦੇ ਰੋਹੀ ਵਿਆਹ ਹੋ ਗਿਆ 2018 ਚ ਵਿਆਹ ਹੋਇਆ ਜੀ ਕਿਹਦੇ ਨਾਲ ਸਤਨਾਮ ਸਿੰਘ ਨਾਲ ਕਿਹਨਾਂ ਦਾ ਬੇਟਾ ਹੈ ਹਰਵੰਦ ਸਿੰਘ ਦਾ ਜੀ ਅੱਛਾ ਤੂੰ ਕਿਹਾ ਸੀ ਪੁਲਿਸ ਕੋਲ ਫਿਰ ਕੀ ਕਰਨਾ ਉਹਨਾਂ ਨੇ ਕੋਈ ਸੁਣਿਆ ਨਹੀਂ ਅਸੀਂ ਤਾਂ ਉੱਥੇ ਪਾਟੇ ਹਰਾਨ ਹੋ ਗਏ ਕੋਈ ਨਹੀਂ ਬਲੇਰ ਹੋ ਕੇ ਬੈਠੇ ਰਹੋ ਉੱਥੇ ਦੋ ਟੋਟੇ ਹੀ ਘੰਟੇ ਹੋ ਗਏ ਜੀ 11 11:30 ਵਜੇ ਦੇ ਪਹੁੰਚੇ ਹਾਂ ਕੋਈ ਨਹੀਂ ਕੁਛ ਨਹੀਂ ਕੀ ਕਹਿੰਦੇ ਹੋ ਬਸ ਕੋਈ ਨਹੀਂ ਕੋਈ ਆਇਆ ਨੂੰ ਵਾਗਿਆ ਕੋਈ ਆਇਆ ਨੂੰ ਵਾਗਿਆ ਕੋਈ ਗੱਲ ਨਹੀਂ ਕੀਤੀ ਸਾਡੇ ਨਾਲ ਰਿਪੋਰਟ ਨਹੀਂ ਲਿਖੀ ਸਾਡੀ ਸੁਣਵਾਈ ਨਹੀਂ ਹੋਈ ਬਸ ਸਰਦਾਰ ਜੀ ਆ ਗਏ ਉਹਨਾਂ ਉੱਤੇ ਇੰਚਾਰਜ ਮੈਡਮ ਨੇ ਉਦੋਂ ਤਾਂ ਕੋਈ ਨਹੀਂ ਸੀ ਜੀ ਇੱਕ ਬਾਈ ਜੀ ਬੈਠੀ ਮੁੰਚੀ ਚਿੱਟੇ ਜੀ ਕਮੀਜ਼ ਪਾਉਂਦਾ ਪਿਆ ਸੀ ਜੀ ਉਹਨਾਂ ਦੇ ਹੋ ਮੈਡਮ ਤਾਂ ਨਹੀਂ ਮੈਂ ਦੇਖੀ ਜੀ ਅੱਛਾ ਹੁਣ ਆ ਮੇਰੀ ਉਮਰ ਹੈ 28 ਸਾਲ ਦੀ। ਕੀ ਨਾਮ ਹੈ ਸਿਸਟਰ ਦਾ? ਸਪਨਾ। ਕਿਉਂ ਹੈ ਹਸਬੰਡ ਦਾ? ਸਤਨਾਮ ਸਿੰਘ। ਕੀ ਗੱਲ ਹੋਈ ਅੱਜ? ਮੈਨੂੰ ਤਾਂ ਜੀ ਪਰਸੋ ਪਤਾ ਲੱਗਿਆ ਵੀ ਤਿੰਨ ਦਿਨਾਂ ਦੀ ਫੋਨ ਨਹੀਂ ਚੱਕਦੀ। ਜਦੋਂ ਮੈਂ ਸਵੇਰੇ ਫੋਨ ਲਾਇਆ ਉਹਦਾ ਨੈਟ ਵੀ ਬੰਦ, ਫੋਨ ਵੀ ਸੁੱਚੋ ਕੋ ਦਾ। ਤੇ ਮੰਮੀ ਕਹਿੰਦੀ ਫਿਰ ਮੈਨੂੰ 5 ਵਜੇ ਮੰਮੀ ਦਾ ਫੋਨ ਆਇਆ। ਮੰਮੀ ਕਹਿੰਦੀ ਸਤ ਸਪਨਾ ਤੇ ਲੀਆ ਆਂ ਕਹਿੰਦੇ ਨੇ ਫਿਰ ਮੰਮੀ ਨੇ ਮੈਨੂੰ ਚੰਗੀ ਤਰ੍ਹਾਂ ਦੱਸਿਆ ਨਹੀਂ ਮੈਂ ਕਿ ਮੰਮੀ ਚੰਗੀ ਤਰ੍ਹਾਂ ਦਾਦੇ ਵੀ ਕੀ ਗੱਲ ਹੋਈ ਹੈ ਕਹਿੰਦੇ ਉਹ ਆਂ ਕਹਿੰਦੇ ਸਤ ਸਪਨਾ ਦਾਦੀ ਪੂਰੀ ਹੋਗੀ ਪਰ ਇਹਨਾਂ ਨੇ ਫੋਨ ਕੀਤਾ ਉਦੋਂ ਪਤਾ ਲੱਗਿਆ ਵੀ ਉਹ ਰਾਤ ਦੀ ਪੂਰੀ ਹੋਈ ਹੈ ਇਹਨਾਂ ਨੇ ਫੋਨ ਸਾਨੂੰ ਕਰਕੇ ਦੱਸਿਆ ਨਹੀਂ ਪਹਿਲਾਂ ਇੱਕ ਵੀ ਫੋਨ ਨਹੀਂ ਆਇਆ ਸਾਨੂੰ ਚੈੱਕ ਕਰ ਲੋ ਕਿ 4 ਦਿਨ ਹੋ ਗਏ ਕੁੜੀ ਦਾ ਫੋਨ ਬੰਦ ਸੀ ਆ ਕੇ ਮੈਂ ਇਹਦੇ ਸੋਹਰਾ ਸਭ ਤੋਂ ਫੋਨ ਮੰਗਿਆ ਉਹ ਕਹਿੰਦਾ ਇਹਦੀ ਸਾਸੂ ਮਾ ਕੋਲੇ ਆ ਸਾਸੂ ਮਾ ਤਾਂ ਮੰਗਿਆ ਉਹ ਕਹਿੰਦੀ ਮੇਰੇ ਕੋਲ ਫੋਨ ਆਇਆ ਨਹੀਂ ਫਿਰ ਮੈਂ ਆਪਦੇ ਭਾਂਜੇ ਨੂੰ ਕਿਹਾ ਮੈਂ ਕਿਹਾ ਫੋਨ ਕਿੱਥੇ ਆ ਭਾਂਜਾ ਕਹਿੰਦਾ ਮੇਰੇ ਦਾਦੇ ਕੋਲੇ ਆ ਆ ਦੇਖ ਲੋ ਜੀ ਇਹ ਨਹੀਂ ਦੇ ਰਦਾ ਭਾਂਜਾ ਆ ਖੜਾ ਹੀ 4 ਸਾਲ ਦਾਗਾ ਹਾਂ ਕੀ ਮੰਗ ਕਰਦੇ ਹੋ ਉਹ ਲੈ ਆ ਮੁੰਡੇ ਨੂੰ ਮੰਗ ਕਰਦੇ ਪੋਸਟਮਾਰਟਮ ਕੀਤਾ ਜਾਵੇ ਆ ਆਇਆ ਬੋਲ ਤੋਇਆ ਆਇਆ ਮਿਸਕਾਲਾ ਤੇਰਾ ਤੇਰਾ 5 5 6 6 ਮਿਸਕਾਲਾ ਤੁਹਾਡੀ ਆਈਆਂ ਹੋਈਆਂ ਨੇ ਹਾਂਜੀ 4 ਦਿਨ ਹੋ ਗਏ ਫੋਨ ਬੰਦ ਸੀ ਅੱਜ ਫੋਨ ਔਨ ਕੀਤਾ ਜੀ ਫੜ ਕੇ ਅਸੀਂ ਤੇ ਤੇਰਾ ਪਰਸੈਂਟ ਤੇ ਫੋਨ ਫੋਨ ਵੀ ਦਿੰਦੇ ਨਹੀਂ ਇਹ ਕਹਿੰਦੇ ਦੋਰਾ ਪੈ ਗਿਆ ਜੀ ਅਸੀਂ ਕਿਹ ਦੋਰਾ ਪੈ ਗਿਆ ਕਿਸੇ ਡਾਕਟਰ ਨੂੰ ਦਿਖਾਇਆ ਹੋਗਾ ਸਾਨੂੰ ਚਿੱਠੀ ਪੱਤਰ ਕੋਈ ਦਵਾਈ ਦਿਓ ਜੀ ਕੁਝ ਵੀ ਨਹੀਂ ਦਿਖਾਇਆ ਜੀ ਕੀ ਤੇ ਸੋਰਾ ਸਾਹਿਬ ਜੀ ਨੇ ਮੰਮੀ ਨੂੰ ਦੱਸਿਆ ਵੀ ਰਾਤ ਦੀ ਪੂਰੀ ਹੋਈ ਵਈ ਆ ਤੁਮ ਕਿਹਨੇ ਕਿਹਾ ਵੀ 5 ਵਜੇ ਸਵੇਰੇ ਮਰ ਗਈ ਐਨੀ ਮਾਸੀ ਨੇ ਅੱਛਾ ਉਹ ਸਾਹਮਣੇ ਬੈਠੀ ਆ ਕਹਿੰਦੀ ਸਵੇਰੇ ਇਹਨਾਂ ਨੇ ਚਾਹ ਦਿੱਤੀ ਕਹਿੰਦੀ ਉਦੋਂ ਮਰ ਗਈ ਉਦੋਂ ਇਹਨਾਂ ਨੂੰ ਮਰੀ ਵੀ ਮਿਲੀ ਆ ਤੇ ਸੋਰਾ ਸਾਹਿਬ ਨੇ ਰਾਤ ਸਾਨੂੰ ਜਿੱਥੋਂ ਪਤਾ ਲੱਗਿਆਗਾ ਉਹ ਕਹਿੰਦੇ ਰਾਤ ਦੀ ਮਰੀ ਵਈ ਆ ਕਿੱਥੇ ਰਹਨੇ ਹੋ ਮਠੰਡੇ ਜੀ ਕੁੜੀ ਤੋਂ ਗਵਰਨਮੈਂਟ ਦਾ ਸੁਪਨਾ ਵੀ ਲੱਗਦੀ ਛੇਸਟਾ ਤੇ ਮੇਰੀ ਕੀ ਗੱਲ ਹੋਈ ਯਾਰ ਕੁਛ ਨਹੀਂ ਵਸਾ ਇਹਨਾਂ ਨੇ ਸਾਨੂੰ ਕੋਈ ਦੱਸਿਆ ਨਹੀਂ ਵੀ ਸਾਡੀ ਕੁੜੀ ਮਾਰਤੀ ਇਹਨਾਂ ਨੇ ਸਾਨੂੰ ਐ ਕਹਿੰਦੇ ਕਿ ਬਿਮਾਰ ਸੀਗੀ ਤੇ ਬਿਮਾਰ ਸੀ ਨਾ ਤੇ ਇਹਨਾਂ ਕੋਲ ਮੈਡੀਕਲ ਸਰਟੀਫਿਕੇਟ ਹੈ ਕੋਈ ਨਾ ਇਹਨਾਂ ਕੋਲ ਪੁੱਛਿਆ ਨਾ ਡਾਕਟਰ ਦਾ ਪਿੰਡ ਵਾਲਾ ਕਹਦੇ ਵੀ ਤੁਹਾਨੂੰ ਦਿਖਾਇਆ ਚਾਰ ਦਿਨ ਹੋ ਗਏ ਫੋਨ ਬੰਦ ਦਾ ਕੁੜੀ ਦਾ ਮੈਸਕੋਲਾ ਚੈੱਕ ਕਰਾ ਲੈਣਾ ਚਾਰ ਦਿਨਾਂ ਤੋਂ ਫੋਨ ਬੰਦ ਕਰ ਰੱਖਿਆ ਅਸੀਂ ਫੋਨ ਕਰਦੇ ਸੀ ਤੇ ਗੱਲ ਨਹੀਂ ਕਰਾਂਦੇ ਸਾਡੀ ਕਦੇ ਕਹਿੰਦੇ ਸੁੱਤੀ ਪਈ ਐ ਕਦੇ ਕਹਿੰਦੇ ਕੁਛ ਹੋਇਆ ਪਿਆ ਕਦੇ ਕਹਿੰਦੇ ਕੁਛ ਹੋਇਆ ਪਿਆ ਘਰ ਵਾਲਾ ਫਰਾਰਾ ਉਸੀਂ ਪਹਿਲਾਂ ਪੰਚਾਇਤ ਕੋਲ ਆਏ ਸੀ ਕਿ ਆਏ ਸੀ ਮੈਂ ਸਾਡੇ 7 ਸਾਲਾਂ ਦੇ ਪੰਚਾਇਤ ਸਰ ਪਰਚਾਈ ਹੋਈਆਂ ਇੱਥੇ ਅੱਜ ਇੱਕ ਵਾਰੀ ਹੋ ਗਿਆ ਮੈਂ ਕਹਿੰਦਾ ਜੀ ਸਾਲ ਚ ਦੋ ਵਾਰੀ ਹੁੰਦੀ ਸੀ ਅੱਛਾ ਗੱਲ ਕੀ ਸੀ ਬੁਰਕੀਆਂ ਬੁਰਕੀਆਂ ਖਾ ਖਾ ਜਾਂਦਾ ਜਿਹਨਾਂ ਬੁਰਕੀਆਂ ਘਾਰ ਕਰਕੇ ਸਾਡੇ ਕੁੜੇ ਨੂੰ ਚੰਦੀਆਂ ਵੱਡ ਵੱਡ ਕੇ ਖਾਂਦਾ ਸੀ ਤਾਰੂ ਦਾ ਆਦੀ ਹੈ ਜੀ ਸਵੇਰ ਤੋਂ ਪੀਣ ਲੱਗਦਾ ਸਾਨੂੰ ਪਤਾ ਨਹੀਂ ਸੀਗਾ ਸਾਨੂੰ ਕੋਈ ਰਿਸ਼ਤਾ ਜਿਹਨੇ ਕਰਵਾਇਆ ਸਾਨੂੰ ਪਤਾ ਨਹੀਂ ਸੀ ਵੀ ਇਹ ਚੀਜ਼ ਦਾ ਮਤਲਬ ਹੈ ਥੋੜੀ ਕੋਈ ਕੰਮ ਕੋਈ ਨਹੀਂ ਕਰਦੀ ਥੋੜੀ ਹਾਂ ਸਰ ਕੰਮ ਕਰਦੀ ਸੀ ਅੱਛਾ ਨਾਬੇ ਕਰਦੀ ਖਾਦੀ ਢੰਡਾਰ ਤੇ ਅੱਛਾ ਆਪ ਦਾ ਕਰਕੇ ਖਾਂਦੀ ਆਪ ਦਾ ਜਵਾਗ ਉਹਨੇ ਵਧੀਆ ਸਕੂਲ ਚ ਪੜਾ ਰੱਖਿਆ ਸੀਗਾ ਅੱਛਾ ਆਪ ਦਾ ਕਰਕੇ ਖਾਂਦੀ ਸੀਗੀ ਉਹ ਤਾਂ ਰੋਟੀ ਪਾਣੀ ਕੀ ਦੇਣਾ ਉਹਨੇ ਤਾਂ ਲੱਤਾ ਹੀ ਦਿੰਦਾ ਸੀ ਕੁੱਟ ਸੰਤਾ ਹੀ ਇਹੀ ਤਿੰਨ ਦਿਨ ਹੋ ਗਏ ਲਾਸ਼ ਪੇ ਸੰਤਾ ਆ ਕੇ ਜਿਹੜੇ ਇਹਨਾਂ ਨੇ ਫ੍ਰਿਜ ਉਹਦੇ ਚ ਬੰਦ ਕਰ ਰੱਖੀ ਸ਼ਗਲ ਕੁੜੀ ਦੀ ਸ਼ਗਲ ਤੋਂ ਸਾਨੂੰ ਲੱਗਦਾ ਹੀ ਨਹੀਂ ਇਹ ਵੀ ਸਾਨੂੰ ਲੱਗਦਾ ਸੀ ਫੂਕੇ ਹੁੰਦੇ ਜੀ ਕੁੜੀ ਆਪਦੀ ਸਾਨੂੰ ਲੱਗਦਾ ਨਾ ਕਿ ਵੀ ਉਹ ਅਟੈਕ ਨਾਲ ਮਰੀ ਹੈ ਤਾਂ ਅਸੀਂ ਫੂਕੇ ਹੁੰਦੇ ਪਰ ਸਾਨੂੰ ਉਹਦੀ ਲਾਸ਼ ਚੀਕ ਚੀਕ ਕੇ ਕਹਿ ਰਹੀ ਹੈ ਕਿ ਵੀ ਮੈਨੂੰ ਕੁੱਟਿਆ ਗਿਆ ਵੀਰੇ ਮੈਨੂੰ ਕੁੱਟਿਆ ਗਿਆ ਕੀ ਚਾਹਨੇ ਜੀ ਕਿ ਇਸ ਤੇ ਕਾਰਵਾਈ ਕਰੇ ਪੁਲਿਸ ਪੋਸਟਪਾਟ ਹੋਵੇ ਪਹਿਲਾਂ ਵੀ ਜੀ ਥਾਣੇ ਦੇ ਗਏ ਉੱਥੇ ਇਹਨਾਂ ਨੇ ਪੈਸੇ ਦੇ ਕੇ ਸਾਡਾ ਮੂੰਹ ਬੰਦ ਕਰਵਾ ਦਿੱਤਾ ਜੀ ਉਹ ਤੱਕੀ ਉਹਤੇ ਥਾਣੇ ਚ ਤਿੰਨ ਘੰਟੇ ਬੈਠ ਰਹੇ ਸਾਡਾ ਕੋਈ ਸੁਣਵਾਈ ਨਹੀਂ ਹੋਈ ਹੁਣ ਅਸੀਂ ਮੰਗ ਕਾਰਵਾਈ ਦੀ ਮੰਗ ਜਾਂਦੇ ਆ ਯਾਰ ਤੇ ਸਾਡੇ ਨਾਲ ਕੋਈ ਕਾਰਵਾਈ ਨਹੀਂ ਹੋ ਰਹੀ ਜੀ ਜਨਨ ਸੱਚ ਸਾਹਮਣੇ ਆਵੇ ਕਿਵੇਂ ਮਰੀ ਆ ਹਾਂਜੀ ਪੋਸਟਮਾਰਟਮ ਕਰਾ ਕੇ ਪਤਾ ਲੱਗਦਾ ਕੀ ਲੱਗਦੀ ਸੀ ਤੁਹਾਡੀ ਮੇਰੀ ਛੋਟੀ ਭੈਣ ਸੀ ਜੀ ਜਨਾਬਾ ਸਪਨਾ ਜੀ ਜਿਹੜਾ ਅੱਜ ਤੁਸੀਂ ਆਪ ਦਾ ਘਰ ਸੰਸਕਾਰ ਕਰੂਗੀ ਤਾਂ ਸਰਜੀ ਜੀ 7 ਤਰੀਕ ਦੀ ਜੀ ਕੁੜੀ ਦੀ ਗੱਲਬਾਤ ਬੰਦ ਹੋਈ ਪਈ ਸੀ ਜੀ ਤੇ ਅਸੀਂ ਐਤਵਾਰ ਨੂੰ ਆ ਕੇ ਦੇਖਿਆ ਜੀ ਉਹ ਪਤਾ ਲੈਣ ਆਏ ਸੀ ਐਤਵਾਰ ਨੂੰ ਆ ਕੇ ਦੇਖਿਆ ਤਾਂ ਕੁੜੀ ਮਰੀ ਪਈ ਸੀ ਜੀ ਕੁੜੀ ਦੀ ਅੱਖਾਂ 'ਚ ਕੁਝ ਨਹੀਂ ਸੀ ਅਸੀਂ ਰੋਲਾ ਪਾਤਾ ਪਿੰਡ 'ਚ ਉਹ ਕਹਿੰਦੇ ਨਹੀਂ ਨਹੀਂ ਚੱਕ ਲੋ ਚੱਕ ਲੋ ਸੰਸਕਾਰ ਕਰਦਾ ਅਸੀਂ ਰੋਲਾ ਪਾਤਾ ਅਸੀਂ ਕਿਲਵੱਟੀ ਜਾ ਕੇ ਆਏ ਥਾਣਾ ਖਾਲੀ ਕਰ ਗਏ ਆ ਸਾਡੀ ਇੱਥੇ ਸਿਵਲ 'ਚ ਵੀ ਕੋਈ ਸੁਣਵਾਈ ਨਹੀਂ ਹੋਈਗੀ ਤੇ ਫਿਰ ਹੁਣ ਐਤਵਾਰ ਹੋ ਗਿਆ ਜੀ ਇੱਥੇ ਤਿੰਨ ਦਿਨ ਹੋ ਗਏ ਬੋੜੀ ਰੁਲੀ ਜਾਂਦੀ ਨੂੰ ਸੰਸਕਾਰ ਨਹੀਂ ਕੀਤਾ ਜੀ ਕਿਸੇ ਨੇ ਹਲੇ ਤੱਕ ਹਾਲ ਤੱਕ ਕੋਈ ਪੋਸਟਮਾਰਟ ਨਹੀਂ ਆ ਜੀ ਕਿਸੇ ਵੀ ਅਫਸਰ ਨੂੰ ਫੋਨ ਕਰਦੇ ਆ ਕੋਈ ਅਫਸਰ ਫੋਨ ਨਹੀਂ ਚੱਕਦਾ ਜੀ ਇੱਕ ਵੀ ਅਫਸਰ ਫੋਨ ਨਹੀਂ ਚੱਕਦਾ ਜੀ ਜਿਹਨੂੰ ਫੋਨ ਕਰਦੇ ਆ ਜੀ ਅਗਲਾ ਹਾਲੋ ਕਰਕੇ ਫੋਨ ਕੱਢ ਦਿੰਦਾ ਹਾਲੋ ਕਰਕੇ ਫੋਨ ਕੱਢਦੇ ਪੁਰੇ ਕਿਉਂ ਨਹੀਂ ਕਰ ਰਹੇ ਪੁਰੇ ਜੀ ਟੀਜੀ ਜੂ ਚ ਅਸੀਂ ਸੰਸਕਾਰ ਦਾ ਜੀ ਕੀ ਆ ਉਥੇ ਤੁੰਗੇ ਪਿੰਡ ਕਿਹਾ ਸੀ ਸੰਸਕਾਰ ਕਰ ਦੋ ਕਹਿੰਦੇ ਸਾਡੀ ਜੂ ਚ ਆਬਰ ਨਾ ਜਾਈਓ ਜੀ ਹੁਣ ਕੱਲ ਸਾਡੇ ਗਲਵੱਟੀ ਗਲ ਪੈ ਗਏ ਜੀ ਅੱਛਾ ਬੜਾ ਟੁਕੀ ਨੂੰ ਹੋ ਗਿਆ ਜੀ ਸਰਪੰਚ ਵੀ ਜਵਾਬ ਦੇਗਾ ਜੀ ਸਰਪੰਚ ਜਵਾਬ ਦੇ ਗਿਆ ਕਹਿੰਦਾ ਮੁਠੀ ਦੱਬ ਦੇਣਾ ਤੁਹਾਡੀ ਚੁੱਪ ਕਰ ਚੁੱਪ ਕਰ ਜਿਓ ਜੀ ਕਹਿੰਦੇ ਰਾਜੀਨਾਮਾ ਕਰ ਲੋ ਜੀ ਰਾਜੀਨਾਮਾ ਕਰ ਲੋ ਰਾਜੀਨਾਮੇ ਕਰਕੇ ਅੱਜ 3 ਦਿਨ ਹੋ ਗਏ ਜੀ ਕੱਲ 8 ਦਿਨ ਹੋ ਜਾਣਗੇ ਕੁੜੀ ਪੂਰੀ ਹੋਈ ਨਾ ਸੰਸਕਾਰ ਹੋ ਰਿਹਾ ਤੇ ਨਾ ਸਾਨੂੰ ਮਰੀ ਦਾ ਦੱਸਿਆ ਜੀ ਸਰਪੰਚ ਨਾਲ ਕੱਲੇ ਚੰਦਰ ਪੋਸਟਮੈਨ ਵੀ ਨਹੀਂ ਆਇਆ ਨਹੀਂ ਹੋਇਆ ਜੀ ਕੀ ਨਾਮ ਦਾ ਸੁਖਵਿੰਦਰ ਕੌਰ ਉਹ ਉਹ ਕੀ ਕਹਿੰਦੇ ਸਪਨਾ ਨਾਮ ਹੈ ਜੀ ਇਹਦਾ ਅੱਛਾ ਕੀ ਗੱਲ ਹੋਈ ਆ ਗੱਲ ਕੋਈ ਨਹੀਂ ਹੋਈ ਜੀ ਦੌਰਾ ਪੈਂਦਾ ਸੀ ਇਹਦੇ ਜੀ ਦਵਾਈ ਲਿਆ ਕੇ ਦਿੱਤੀ ਅੱਜ ਕੱਲ ਹੂੰ ਤੇ ਫਿਰ ਰਾਤ ਫਿਰ ਦੌੜਾ ਪੈ ਗਿਆ ਜੀ ਫੇਰ ਵਿਚੰਦੇ ਉਹ ਕਹਿੰਦੇ ਚਾਰ ਦਿਨ ਹੋ ਗਏ ਫੋਨ ਹੀ ਨਹੀਂ ਚੱਕਿਆ ਤੁਸੀਂ ਨਾ ਦੱਸਿਆ ਰਾਤ ਵੀ ਹੋਈ ਹੈ ਗੱਲ ਕੱਲ ਦਿਨੇ ਵੀ ਹੋਈ ਹੈ ਜੀ ਇਹਦੀ ਮੰਮੀ ਨਾਲ ਜੀ ਤੇ ਨਵੇਰੀ ਪਰਸੋਂ ਵੀ ਹੋਈ ਹੈ ਪਰਸੋਂ ਮੈਨੂੰ ਦੱਸਿਆ ਵੀ ਇਹਦੀ ਆ ਦਵਾਈ ਮੁੱਕੀ ਹੋਈ ਆ ਉਹ ਦਵਾਈ ਮੈਂ ਕੱਲ ਲੈ ਕੇ ਆਇਆ ਨਹੀਂ ਉਹ ਕਹਿੰਦੇ ਤੁਸੀਂ ਕਹਿੰਦੇ ਉਹ ਵੀ ਰਾਤ ਡੈਥ ਹੋਈ ਆ ਮਾਸੀ ਕਹਿੰਦੀ ਸਵੇਰੇ 5 ਵਜੇ ਡੈਥ ਹੋਈ ਆ ਇਹਦੀ ਕੀ ਗੱਲ ਆ ਸਵੇਰੇ ਹੋਈ ਆ ਜੀ ਉਹ ਕਹਿੰਦੇ ਸਾਨੂੰ ਤੁਸੀਂ ਕਿਹਾ ਵੀ ਰਾਤ ਹੋਈ ਆ ਨਾ ਜੀ ਸਵੇਰੇ ਮੈਂ ਇਹੀ ਗੱਲ ਕਹੀ ਆ ਜੀ ਕਿ ਵੀ ਘਰ ਪਟਿਆ ਗਿਆ ਜੀ ਕਿ ਕੁੜੀ ਹਾਂ ਤੇ ਪਹਿਲਾਂ ਵੀ ਤੁਹਾਡੀ ਕੋਈ ਲੜਾਈ ਲਰੋਈ ਹੁੰਦੀ ਰਹੀ ਹੈ ਦੇਹਜ ਮੰਗਣ ਨੂੰ ਲੈ ਕੇ। ਨਾ ਜੀ ਦੇਹਜ ਤੁਸੀਂ ਦਾ ਅੱਜ ਤੱਕ ਅਸੀਂ ਦੇ ਕੋਈ ਗੱਲ ਨਹੀਂ ਕਦੇ ਵੀ ਕਰੀ। ਕਦੇ ਪੰਚਾਇਤ ਚ ਹਾਂ ਜੀ ਉਹ ਪਿੱਛੇ ਜੇ ਆਪ ਦੇ ਸਾਥ ਸੱਗੂਆ ਹੋ ਗਏ ਤੇ ਜੀ ਉੱਥੇ ਗੱਲ ਮੁੱਕ ਗਈ ਸੀ 15 20 ਦਿਨ ਹੋ ਗਏ। ਅੱਛਾ ਹਾਂ ਜੀ ਤੇ ਪਹਿਲਾਂ ਵੀ ਕਰੇ ਕੋਈ ਮਾਮਲਾ ਕੋਈ ਕੁੱਤ ਤੇ ਗਿਆ ਥਾਣੇ ਜਗਤਵਾਲੀ। ਨਹੀਂ ਪਹਿਲਾਂ ਕੋਈ ਮਾਮਲਾ ਥਾਣੇ ਜਾਂ ਜਗਤਵਾਲੀ ਗਿਆ ਹੋਵੇ ਜੀ। ਹੁਣ ਉਹ ਕਹਿੰਦੇ ਨੇ ਵੀ ਅਸੀਂ ਪੋਸਟਮਾਰਟਮ ਕਰਾਉਣਾ ਥੋਨੂੰ ਕੀ ਇਤਰਾਜ਼ ਆ? ਇਤਰਾਜ਼ ਨਹੀਂ ਸਾਨੂੰ ਕੋਈ ਚਾਹੀਦਾ। ਅੱਛਾ ਹਾਂ ਜੀ ਕੁਝ ਨਹੀਂ ਨੁਕੀ ਇਹ ਨਹੀਂ ਸਾਡੀ ਬੀਤੀ ਵੀ ਬਰਾਬਰ ਦੀ ਦਿੱਲੀ ਮੰਗੋ ਰਾਤ ਜਨਰਾਤ ਮੈਂ ਫਿਰਦਾ ਰਿਹਾ ਜੀ 10 10 ਵਜੇ ਤੱਕ ਮੈਂ ਕਿਤੇ ਪਿੱਛੇ ਧੱਕੇ ਖਾਂਦਾ ਫਿਰ ਦੈਨਾਂ ਵਿੱਚ ਹੀ ਫਿਰਦਾ ਅਜੇ ਮੈਂ ਤਾਂ ਸ਼ਕਵਿੰਦਰ ਆ ਗਿਆ ਜੈਨੂੰ ਕਿਹਾ ਸੀ ਵੀ ਢਿੱਲੀ ਆ ਗਈ ਕੋਮੋ ਪਈ ਆ ਗਈ ਮम्मी ਕਹਿੰਦੇ ਵੀ ਚਾਰ ਲੱਡੂ ਸਾਕੇ ਰੱਖ ਦੋ ਤੁਸੀਂ ਰਾਤ ਅੱਛਾ ਤੇ ਚਾਰ ਲੱਡੂ ਰੱਖ ਤੇ ਜੀ ਅਸੀਂ ਦੇਲਾ ਪਾਣੀ ਪੂਚੋ ਆਉਂਦਾਰੇ ਹੱਕ ਤੱਕ ਖੜੀ ਰਹੀ ਬਹੁਤ ਦੌਰੇ ਪਈ ਗਏ ਢੱਗ ਝੁੱਗ ਜੀ ਪੁੰਜਦੇ ਰਹੇ ਜੀ ਨਾ ਕੀ ਇਹ ਨੂਰ ਹੋਦੀ ਦਾ ਪੁੱਤ ਸਾਡਾ ਤਾਂ ਜੀ ਹਰਪ੍ਰੀਤ ਰੱਖਿਆ ਹੋਇਆ ਨਾ ਤਾਂ ਸਪਨਾ ਰੱਖਿਆ ਹੋਇਆ ਹੈ। ਕਿੰਨੇ ਦਿਨ ਹੋ ਗਏ ਵਿਆਹ ਨੂੰ? ਵਿਆਹ ਨੂੰ 7 ਸਾਲ ਹੋ ਗਏ। ਪਹਿਲਾਂ ਵੀ ਕੋਈ ਦਾਲ ਤੇਜ ਮਗਲ ਬਾਇ ਕਹਿੰਦੇ ਰੋਲਾ ਪਿਆ ਪੰਚਾਇਤ। ਰੋਲਾ ਤਾਂ ਪਿਰਿਆ ਪਈ ਹੋ ਜਾਂਦਾ ਸੀ ਜਦ ਇਹ ਦੌੜਾ ਪੈਂਦਾ ਸੀ ਇਹਨਾਂ ਨੇ ਸੰਤਸ਼ਿਆ ਕਹਿਉਣਾ। ਉਹ ਅਸੀਂ ਉਦਣ ਤੇ ਇਲਾਜ ਕਰਾਉਣੇ ਆ ਗਏ ਥੋੜਾ ਪੈਸਾ ਲਾਤਾ ਫਿਰ ਮੈਂ ਪੋਤਾ ਦੇਖਿਆ ਆਪਦਾ ਪਹਿਲਾ ਸੀ ਲੀ ਹੋ ਗਈ ਤਾਂ ਥਾ ਮਹੀਨਾ ਤੱਕ ਇੰਨਾ ਪੈਸਾ ਲਾਤਾ ਜਦ ਤੱਕ ਸਾਨੂੰ ਕਹਿ ਨਹੀਂ ਇਹਨਾਂ ਨੇ ਲਾਜ ਨਹੀਂ ਕਰਾਇਆ। ਹੁਣ ਇਹ ਕਹਿੰਦੇ ਨੇ ਕਹਿੰਦੇ ਇਹਨੇ ਇਹ ਨਹੀਂ ਮਾਰਤੀ ਇਹ। ਠੀਕ ਹੈ ਮੈਂ ਵੀ ਥੋੜਾ ਹਾਂ ਇਹ ਕ ਅਸੀਂ ਮਾਰ ਕੇ ਤੋ ਕਿਹਾ ਮੇਰੀ ਧੀ ਸੀ ਮੇਰੀ ਨੂੰਹ ਧੀ ਮੇਰੇ ਕੱਲਾ ਪੁੱਤ ਸੀਗਾ ਮੈਂ ਇਹ ਧੀ ਬਣਾ ਕੇ ਰੱਖੀ ਸੀ ਆਪੀ ਇਹ ਕਹਿੰਦੇ ਬਾੱਕੇ ਨਹੀਂ ਰੱਖੀ ਜੇ ਤਾਂ ਆਹ ਹੁਣ ਕਰਕੇ ਰੀਆਂ ਦੀ ਕਾਲਾ ਕਰਦੀਆਂ ਨੇ ਗਈਆਂ ਇਹਨਾਂ ਦਾ ਕੀ ਹੁੰਦੀ ਐ ਨਾ ਤਾਂ ਪਤਾ ਲੱਗਦਾ ਇਹ ਜੇ ਕੁਫਰ ਤੋਲਦੀਆਂ ਨੇ ਨਹੀਂ ਬੋਲਦੀਆਂ ਨੇ ਉਹ ਰੱਬ ਨੂੰ ਪਤਾ ਮੈਂ ਮਾਰ ਕੇ ਤਾਂ ਕੀ ਜਵਾਕੜੀ ਤੋਂ ਲੈਣਾ ਸੀ ਅਸੀਂ ਕਿਹੜੇ ਸੌਖੇ ਆ ਨਹੀਂ ਮਾਰੀ ਫਿਰ ਇਹਨਾਂ ਉਹ ਅਸੀਂ ਇੱਥੇ ਸੌਖੇ ਰਹੀਏ ਅਸੀਂ ਕਿਹੜੇ ਸੌਖੇ ਸਾਨੂੰ ਕੋਈ ਤਰ੍ਹਾਂ ਦੀ ਨਹੀਂ ਜਸਤ ਕਹਿੰਦੇ ਕਰਕੇ ਤੇ ਲੈ ਜਾਣ ਕਿ ਸਾਡੇ ਚਕਸੂਰ ਨੂੰ ਸਾਡੀ ਵੀ ਵੇ ਵੇ ਸੱਕਾ ਕੱਟੜ ਬਾਟਣਾ ਸੀ ਇਹ ਤਾਂ ਜਮਾਕਲੀ ਤੋਂ ਕੀ ਬਸ ਬਣਾਤੀ ਇਹਨੂੰ ਅੱਛਾ ਕੀ ਗੱਲ ਹੋਈ ਸੀ ਕੀ ਰੋਲਾ ਪਿਆ ਸੀ ਪੰਚਾਇਤ ਚ ਰਹੀ ਹੈ ਇਹ ਉਰੋਂ ਕੱਪੜੇ ਚੱਕ ਕੇ ਲੈ ਕੇ ਗਈਆਂ ਕੁੜੀਆਂ ਇਹ ਮੁੰਡੇ ਨੂੰ ਛੁੱਟੀ ਸੀਗੀ ਮੁੰਡੇ ਨੂੰ ਦੁਕਾਨ ਤੇ ਲੱਗੀ ਇਹ ਕੱਪੜੇ ਦੀ ਦੁਕਾਨ ਤੇ ਲੱਗੀ ਹੋਈ ਸੀਗੀ 4:30 ਵਜੇ ਮੈਂ ਉੱਥੇ ਗੇਟ 'ਚ ਬੈਠੀ ਨਾ ਟੰਗਣਾ ਆਨ ਪਾੜੀ ਹਾਂ ਕੱਪੜੇ ਦੀ ਦੁਕਾਨ ਤੇ ਲੱਗੀ ਹੋਈ ਸੀ ਹਾਂ ਕੱਪੜੇ ਦੀ ਲੱਗੇ ਲੱਗੀ ਹੋਈ ਸੀਗੀ ਆ ਬੌੜਾ ਗਿਆ ਤੇ ਅਬਾ ਉਹ ਮੈਂ ਕਦੇ ਗਈ ਕੋਈ ਤਾਂ ਖਿਆਈ ਨਹੀਂ ਗਈ ਤਾਂ ਲੈ ਕੱਪੜੇ ਪਾ ਕੇ ਲੈ ਗਈ ਉਹ ਮੁੰਡੇ ਦਾ ਸਕੂਲ ਵਾਲਾ ਢੋਲਾ ਲਮਕਰਾ ਸੀ ਬਕਟਾਬਾ ਕੱਢ ਕੇ ਉੱਤੇ ਬੈਠ ਜਿੱਤੇ ਤਾਰ ਗਈ ਬੈਗ ਭਰ ਕੇ ਕੱਪੜਿਆਂ ਦੇ ਲੈ ਗਈ ਮੈਂ ਡੈਲੀ ਤੇ ਬੈਠੀ ਐ ਤੇ ਉਹ ਮੁੰਡਾ ਹੱਲਿਆ ਔਰ ਮੇਰਾ ਪਾਲੀ ਡੈਲੀ ਦੇ ਕਾਟ ਬਣਾਉਂਦਾਗਾ ਉੱਥੇ ਜਾ ਕੇ ਮਾਂ ਦੇਖੀ ਆ ਜੇ ਫੱਪੇ ਨੂੰ ਫੋਰ ਕਰਦੇ ਮੈਂ ਹਰ ਤਰੀਕ ਪਾਈਗੀ ਕੱਪੜਿਆਂ ਦਾ ਲੈ ਗਈ ਚਾਕੇ ਵੀ ਮੁੰਡਾ ਤਾਂ ਉਹਦੇ ਨਾਲ ਨਹੀਂ ਹੈਗਾ ਇਹ ਕਹਿੰਨਾ ਮੈਨੂੰ ਕਹਿੰਨਾ ਤੂੰ ਦੇਖਿਆ ਮਾਂ ਉੱਥੇ ਮੈਨੂੰ ਦੇਖ ਕੇ ਉਰਾ ਫਰਾ ਬੋਲਦੀ ਵੀ ਮੈਂ ਕੰਦੀ ਨਹੀਂ ਹੈਗੀ ਵੀ ਤੂੰ ਦੇਖਿਆ ਤਾਂ ਇੰਨੇ ਜੀ ਮੈਂ ਇਨਾ ਤੇ ਕਰੀ ਬਾਕੀ ਮੇਰੀ ਭੈਣ ਕੇ ਮੈਂ ਫੈਰੀ ਨੂੰ ਦੇਖ ਰਹੀ ਹਾਂ ਉਹ ਮੁੱਡੇ ਨੂੰ ਇਹਦੇ ਪੁੱਤੇ ਨੂੰ ਮੈਨੂੰ ਮਿਲਿਆ ਨਹੀਂ ਜੀ ਇਹ ਫੈਰੀ ਨਾਲ ਦੀ ਗਮੰਡਣ ਬਾਕੀ ਜੋ ਉੱਥੋਂ ਟੈਂਪੂ ਤੁਰ ਗਿਆ ਪਤਾ ਨਹੀਂ ਇਹ ਟੈਂਪੂ ਚ ਬੈਠੇ ਗਿਆ ਜੀ ਫੇਰੇ ਇਹ ਮੇਰਾ ਦਿਓ ਰਸ ਤੇ ਠੱਲਾ ਲੈ ਗਿਆ ਦਾਣੇ ਦਾ कहना टेंपू लं हाँ भी नहीं। थे। मैं गंपे चीसेंडा सारे खड़े कर ली कुछ कही जाने खड़े ने करके आके कहने घर के आके गए मासी ने फोन करे कहीं संत दसिया डाउन आए कोई कुछ कही जाने जिते कहोगे उड़ाई ਅਹੀਂ ਤਾਂ ਤੇ ਨਹੀਂ ਕੋਈ ਹੈਗੇ ਅਸੀਂ ਇਹਦੀ ਚਾਨਕਮਾਤੀ ਕੀ ਕਰਨਾ ਸੀਗਾ ਮੈਨੂੰ ਇਹ ਚੰਗੀ ਸੀ ਕਿ ਮੈਨੂੰ ਮੁੱਕੀ ਚੰਗੀ ਆ ਹੁਣ ਮੈਂ ਦੋਲਕ ਕਰੂੰਗੀ ਨਾ ਦੋਇਆ ਕੁੜੀ ਨਹੀਂ ਸਪਰਾਣੀ ਕੀ ਕਰ ਰਿਹਾ ਹੈ ਦੇਖੋ ਅਸਲ ਕੌਜੋ ਪੜੈਦਾ ਅਫਟਰਪੋਸਟਮਾਰਟ ਵੀ ਪਤਾ ਲੱਗੂਗੀ ਤੇ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਜੀ ਤੇ ਐਫ ਆਈ ਆਰ ਦਰਜ ਕੀਤਾ ਕਰਤੀ ਹੈ ਤੇ ਅੱਗੇ ਤਫਤੀਸ਼ ਜਾਗੀ ਇਹਦੇ ਬਿਆਨਾਂ ਦੇ ਦਿੱਤੇ ਆ ਜੀ ਜਾਨ ਇਹਦੇ ਫਾਦਰ ਜਿਹੜਾ ਵੀਰ ਫਾਦਰ ਦੇ ਕਰਨ ਦੀ ਕਿਦੇ ਕਿਦੇ ਪ੍ਰਤੀਥੀ ਆ ਪਈ ਆ ਅੱਠ ਇਹਰ ਫਿਰ ਦੋ ਦੋ ਜਣੇ ਤੇ ਜੀ ਫਿਲਹਾਲ ਤਾਂ ਬਾਕੀ ਅੱਗੇ ਪ੍ਰਤੀਥੀ ਚ ਜੇ ਕੋਈ ਗੱਲ ਸਾਹਮਣੇ ਆਉਂਦੀ ਹੈ ਤਾਂ ਦੋ ਜੇ ਕੋਣ ਕੋਣ ਨੇ ਇੱਕ ਸੈਦ ਘਰ ਆਲਾ ਜੀ ਅੱਛਾ ਜੀ ਸੁਪਨਾਮ ਸਿੰਘ ਅੱਛਾ ਜੀ ਤੇ ਦੂਜੀ ਇਹਦੀ ਸਾਥ ਸਾਥ ਸੁਖਿੰਦਰ ਕੌਰ ਇਹ더라 ਬੈਠੀ ਸ਼ਨੀਵਾਰ ਦੀ ਹੋਈ ਸੀ ਆ ਜੇ ਮੰਗਲਵਾਰ ਹੋ ਗਿਆ ਮੀਡੀਆ ਕੋਈ ਡੈੱਡ ਬੋਡੀ ਕੋ ਨਹੀਂ ਲਿਖੀ ਨੀ ਡੈੱਡ ਬੋਡੀ ਤਾਂ ਕੱਲ ਇਹਨਾਂ ਨੂੰ ਕੋਈ ਪ੍ਰੋਬਲਮ ਆ ਗਈ ਸੀ ਕਿ ਲੇਟ ਹੋ ਗਈ ਸੀ ਤੇ ਇਹਨਾਂ ਨੂੰ ਕੋਈ ਜਾਣ ਦਾ ਪ੍ਰਬੰਧ ਨਹੀਂ ਸੀਗਾ ਤਾਂ ਕਰਕੇ ਇਹ ਅੱਜ ਸਵੇਰ ਤੇ ਰੱਖ ਲਈ ਸੀ ਕਿ ਇਹਨਾਂ ਨੇ ਸਾਡੇ ਕੋਲ ਤੋਂ ਕਾਗਜ਼ ਦਿੱਤੇ ਜਾਂਚ ਤੋਂ ਦਾ ਕੋਈ ਕਾਰਨ ਰਿਹਾ ਵੀ ਇਹ ਤੁੰਗਾ ਸੰਸਕਾਰ ਕਿਉਂ ਨਹੀਂ ਕਰ ਰਹੇ ਉੱਥੇ ਕੋਈ ਲੈ ਕੇ ਜਾਣਾ ਇਹਦੇ ਬਾਰੇ ਤਾਂ ਦੇਖੋ ਇਹਨਾਂ ਨੂੰ ਪਤਾ ਹੋਊਗਾ ਇਹਦੇ ਬਾਰੇ ਸਾਡੇ ਕੋਲੇ ਇੱਥੇ ਕੋਈ ਗੱਲ ਨਹੀਂ ਆਈ ਜੀ ਹਾਲ ਤੱਕ ਕੋਈ ਗੱਲ ਨਹੀਂ ਹੋਈ ਆਈ ਨਹੀਂ ਫਿਲਹਾਲ ਤੱਕ ਕੋਈ ਨਹੀਂ ਕਰਾ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਿए ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز